ਕਾਂਗਰਸ ਦੇ ਸੀਨੀਅਰ ਲੀਡਰ ਤੇ ਸਾਬਕਾ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਜੁੜੇ ਨੇ। ਬਾਜਵਾ ਸਾਹਿਬ, ਇਹ ਇਲਜ਼ਾਮ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਲਗਾਏ ਗਏ, ਪੈਸੇ ਦੇ ਕੇ ਕਾਂਗਰਸ ਜਿਹੜੀ ਹੈ ਉਹ ਟਿਕਟਾਂ ਵੇਚਦੀ ਹੈ।
ਦੇਖੋ, ਮੇਰਾ ਜ਼ਿੰਦਗੀ ਦਾ ਪਰਸਨਲ ਐਕਸਪੀਰੀਅੰਸ ਹੈ, ਮੈਂ ਬੜੇ ਚਿਰ ਦਾ ਇਸ ਪਾਰਟੀ 'ਚ ਹੈਗਾ, ਇਲੈਕਸ਼ਨਾਂ ਵੀ ਸੱਤ ਅੱਠ ਲੜ ਲਈਆਂ ਨੇ।
ਜੀ।
ਮੇਰੇ ਕੋਲੋਂ ਜ਼ਿੰਦਗੀ 'ਚ ਕਦੇ ਕਿਸੇ ਨੇ ਪੈਸੇ ਨਹੀਂ ਮੰਗੇ ਤੇ ਨਾ ਮੈਂ ਕਿਸੇ ਨੂੰ ਕਦੇ ਪੈਸੇ ਦੇ ਕੇ ਟਿਕਟ ਲਈ ਹੈ।
ਜੀ। ਜੀ।
ਆਪਣੀ ਮੈਰਿਟ ਤੇ ਟਿਕਟ ਮਿਲਦੀ ਰਹੀ ਹੈ। ਹਾਂ, ਕੋਈ ਲੀਡਰ ਮਦਦ ਕਰਦਾ ਹੈ, ਕੋਈ ਮੁਖਾਲਫਤ ਕਰਦਾ, ਉਹ ਗੱਲ ਵੱਖਰੀ ਹੈ, ਪਰ ਪੈਸੇ ਮੰਗਣ ਵਾਲੀ ਗੱਲ ਅੱਜ ਤੱਕ ਜ਼ਿੰਦਗੀ 'ਚ ਮੇਰੇ ਨਾਲ ਕਦੇ ਨਹੀਂ ਹੋਈ। ਮੈਂ ਮਿਨਿਸਟਰ ਵੀ ਬਣਿਆ ਵਾਂ, ਹਾਈ ਕਮਾਂਡ ਦੀ ਕਿਰਪਾ ਨਾਲ ਟਿਕਟ ਮਿਲਦੀ ਸੀ, ਹਾਈ ਕਮਾਂਡ ਦੀ ਕਿਰਪਾ ਨਾਲ, ਪਰ ਕਦੇ ਜ਼ਿੰਦਗੀ 'ਚ ਕਿਸੇ ਹਾਈ ਕਮਾਂਡ ਦੇ ਦਿੱਲੀ ਦੇ ਕਿਸੇ ਬੰਦੇ ਪੰਜਾਬ ਦੇ ਮੇਰੇ ਤੋਂ ਪੈਸੇ ਨਹੀਂ ਮੰਗੇ।
ਡਾਕਟਰ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਮੈਂ ਤਾਂ ਇਮੈਚੁਰ ਬਿਆਨ ਸਮਝਦਾ, ਪਰ ਉਹਨਾਂ ਕੋਲ ਪਰਸਨਲ ਐਕਸਪੀਰੀਅੰਸ ਹੋਏ ਜਾਂ ਉਹਨਾਂ ਕੋਲ ਐਵੀਡੈਂਸ ਹੋਏ ਤੇ ਮੈਨੂੰ ਕੁਝ ਨਹੀਂ ਪਤਾ।
ਜੀ।
ਪਰ ਮੈਨੂੰ ਉਸ ਬਿਆਨ 'ਚ ਲੱਗਿਆ ਨਹੀਂ ਕੋਈ ਸੱਚਾਈ ਹੋਏ। ਜੇ ਉਹਨਾਂ ਕੋਲ ਹੈਗੀ ਆ ਤਾਂ ਉਹਨਾਂ ਨੂੰ ਹਾਈ ਕਮਾਂਡ ਦੀ ਨੌਲੇਜ 'ਚ ਲਿਆਉਣੀ ਚਾਹੀਦੀ, ਉਹਨਾਂ ਨਾਲ ਸ਼ੇਅਰ ਕਰਨੀ ਚਾਹੀਦੀ ਸੀ, ਬਜਾਏ ਕਿ ਇੱਥੇ ਪੰਜਾਬ 'ਚ ਪਬਲਿਕ 'ਚ ਰੌਲਾ ਪਾਉਂਦੇ।
ਅਹ ਕਿਉਂਕਿ ਸੀਨੀਅਰ ਲੀਡਰ ਨੇ ਨਵਜੋਤ ਕੌਰ ਸਿੱਧੂ ਔਰ ਉਹਨਾਂ ਦੇ ਵੱਲੋਂ
ਜੀ, ਸੀਨੀਅਰ ਇਹ ਨਹੀਂ ਗੱਲ, ਗੱਲ ਸੀਨੀਅਰ ਜੂਨੀਅਰ ਦੀ ਨਹੀਂ।
ਜੀ।
ਗੱਲ ਦਾ ਇਲਜ਼ਾਮ ਬੜਾ ਵੱਡਾ ਲਾਇਆ, ਇਸ ਲਈ ਉਹਦੇ ਲਈ ਉਹਨਾਂ ਕੋਲ ਜੇ ਕੋਈ ਐਵੀਡੈਂਸ ਹੈਗੀ ਸੀ ਤੇ ਦਿੱਲੀ ਦਿੱਲੀ ਉਹਨਾਂ ਦੀ ਪਹੁੰਚ ਹੈਗੀ ਹੈ। ਦਿੱਲੀ ਉਹ ਜਦੋਂ ਮਰਜ਼ੀ ਹਜੇ ਅਸੀਂ ਤੇ ਕਦੇ ਨਹੀਂ ਕਿਸੇ ਨੂੰ ਹਾਈ ਕਮਾਂਡ ਨੂੰ ਮਿਲ ਸਕਦੇ, ਤੇ ਸਿੱਧੂ ਫੈਮਿਲੀ ਦੇ ਜਦੋਂ ਮਰਜ਼ੀ ਜਾ ਕੇ ਮਿਲ ਲੈਂਦੀ ਹੈ, ਤੇ ਆਰ ਸੋ ਲੱਕੀ।
ਜੀ।
ਜੇ ਉਹਨਾਂ ਕੋਲ ਕੋਈ ਐਸੀ ਐਵੀਡੈਂਸ ਸੀ ਤੇ ਹਾਈ ਕਮਾਂਡ ਦੀ ਨੌਲੇਜ ਲਿਆਉਣੀ ਚਾਹੀਦੀ ਸੀ, ਉਹਨਾਂ ਨਾਲ ਸ਼ੇਅਰ ਕਰਨੀ ਚਾਹੀਦੀ ਸੀ, ਬਜਾਏ ਇੱਥੇ ਉਹ ਯਾਰ ਉਹ ਦਰਸ਼ਨ ਬਾਬਾ ਜੀ ਦਾ ਫੰਕਸ਼ਨ ਹੈਗਾ, ਚਲੋ ਇਹ ਇਸ ਕਰਕੇ
ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਪ੍ਰਤਾਪ ਬਾਜਵਾ ਹੋਰੀ ਬੀਜੇਪੀ ਦੇ ਲੀਡਰਾਂ ਨਾਲ ਮੁਲਾਕਾਤ ਕਰਦੇ ਨੇ। ਅਹ ਕਿਸ ਤਰੀਕੇ ਨਾਲ ਦੇਖਦੇ ਹੋ?
ਆ ਪਤਾ ਨਹੀਂ ਜੀ, ਉਹ ਤੇ ਫਿਰ ਉਹਦਾ ਜਵਾਬ ਤਾਂ ਹੀ ਦੇ ਸਕਦੇ ਨੇ, ਮੈਂ ਤਾਂ ਕੁਝ ਨਹੀਂ ਕਹਿ ਸਕਦਾ ਇਸ ਮਸਲੇ 'ਚ ਵੀ ਪ੍ਰਤਾਪ ਉਹ ਪ੍ਰਤਾਪ ਬਾਜਵਾ ਜੀ ਬਾਈ ਬੀਜੇਪੀ ਨਾਲ ਮੀਟਿੰਗਾਂ ਕਰਦੇ ਨੇ, ਇਹਦੇ ਬਾਰੇ ਮੇਰੇ ਮੇਰੇ ਨਾਲ ਕੋਈ ਗੱਲ ਨਹੀਂ।
ਹਾਂ।
ਜੇ ਉਹਨਾਂ ਕੋਲ ਇਹੋ ਜਿਹੀ ਵੀ ਐਵੀਡੈਂਸ ਹੈਗੀ ਹੈ ਤੇ ਹਾਈ ਕਮਾਂਡ ਨਾਲ ਉਹਨਾਂ ਨੂੰ ਸ਼ੇਅਰ ਕਰਨੀ ਚਾਹੀਦੀ ਹੈ।
ਜਿਹੜੀ ਤਰਨਤਾਰਨ ਜਿਮਨੀ ਚੋਣ ਦਾ ਵੀ ਜ਼ਿਕਰ ਹੋਇਆ, ਟਿਕਟ ਪੈਸੇ ਦੇ ਕੇ ਜਿਹੜੀ ਉਹ ਦਿੱਤੀ ਗਈ।
ਦੇਖੋ, ਇਹ ਤਾਂ ਇਹ ਤਾਂ ਹੁਣ ਉਹ ਜਿਨ੍ਹਾਂ ਤੇ ਇਲਜ਼ਾਮ ਲੱਗਾ, ਜਿਨ੍ਹਾਂ ਟਿਕਟ ਦਿੱਤੀ ਹੈ ਤੇ ਉਹਨਾਂ ਦੀ ਸਫਾਈ ਦੇਣੀ ਹੈ, ਮੈਨੂੰ ਕੋਈ ਪਤਾ ਨਹੀਂ, ਮੇਰੇ ਪਰਸਨਲ ਨੌਲੇਜ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਪੰਜਾਬ ਕਾਂਗਰਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਜਾਂ ਸਿੱਧੂ ਜੋੜੇ ਦਾ ਭਵਿੱਖ ਕੀ ਦੇਖਦੇ ਹੋ?
ਮਤਲਬ ਕਾਂਗਰਸ ਦੇ ਭਵਿੱਖ ਕੀ ਦੇਖੋ, ਤੇ ਕਾਂਗਰਸ ਦੇ ਭਵਿੱਖ ਨੂੰ ਖਰਾਬ ਕਰਨ ਵਾਲੇ ਪਾਸੇ ਪਏ ਨੇ, ਮੈਂ ਕਾਂਗਰਸ ਉਹਨਾਂ ਦਾ ਭਵਿੱਖ ਵੇਖਾਂ।